ਲਓ ਜੀ, ਗਾਜਰਾਂ ਦਾ ਗਜਰੇਲਾ ਬਣਨ ਲੱਗਾ ਹੈ। ਗਾਜਰਾਂ ਰਗੜ ਰਹੀਆਂ। ਇਹ ਸਾਰੀ ਥੋੜ੍ਹੀ ਬਣਾਉਣੀ ਅਸੀਂ, ਮਾੜੀ ਜਿਹੀ ਰਗੜ ਕੇ ਵਿਖਾ ਦਿਓ, ਬਾਕੀ ਥੋੜ੍ਹੀ।
ਮੂਲੀ ਕੰਡਾ ਜਿਹੜਾ ਨਾ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਨਾ ਬਹੁਤਾ ਬਰੀਕ ਹੋਵੇ ਨਾ ਮੋਟਾ ਹੋਵੇ। ਤੇ ਇਹਦੇ ਨਾਲ ਜਿਹੜਾ ਵਾ ਬੜੀ ਵਧੀਆ ਨਾ ਮਤਲਬ ਗਾਜਰਾਂ ਜਿਹੜੀਆਂ ਬਣਦੀਆਂ। ਤੇ ਹੁਣ ਆਪਾਂ ਗਾਜਰਾਂ ਸਾਰੀਆਂ ਜਿਹੜੀਆਂ ਵਾ ਉਹ ਰਗੜ ਕੇ ਤੇ ਫੇਰ ਤੁਹਾਨੂੰ ਵਿਖਾਲਦੇ ਆ।
ਕਿੰਨਾ ਕੁ ਬਣ ਜੂਗਾ ਇਹ 'ਚੋਂ? ਕਿੰਨਾ ਕੁ ਬਣ ਜੂਗਾ?
2 ਕਿਲੋ ਬਣ ਜਾਣਾ। 2 ਕਿਲੋ ਨਹੀਂ, ਦੁੱਧ ਸੁੱਕ ਕੇ ਖੋਆ ਜਿਹਾ ਬਣ ਜਾਂਦਾ। ਕਿਲੋ ਗਾਜਰਾਂ, 1.5 ਕਿਲੋ ਗਾਜਰਾਂ। ਲਓ ਜੀ, ਗਾਜਰਾਂ ਸਾਡੀਆਂ ਰਗੜੀਆਂ ਜਾਣ ਡਈਆਂ ਤੇ
ਚਾਰ ਗਾਜਰਾਂ ਹੋਰ ਰਹਿ ਗਈਆਂ ਵਾ ਰਗੜਨ ਵਾਲੀਆਂ।
ਖਾਣਾ ਸੌਖਾ, ਬਣਾਉਣਾ ਬਹੁਤ ਔਖਾ।
ਆਲੂ ਲਿਆਉਣ ਲੱਗਾ ਮੈਂ 100 ਦੇ 6 ਕਿਲੋ। ਫੇਰ ਮੈਂ ਕਿਹਾ ਕੀ ਪਤਾ ਹੋਣ ਨਾ ਘਰੇ। ਹੈਗੇ ਆਲੂ?
ਕਿਲੋ ਕੁ ਹੈਗੇ। ਹੁਣ ਸਸਤੇ, ਮੁੜ ਕੇ ਫੇਰ ਮਹਿੰਗੇ ਹੋ ਜਾਣੇ।
ਸਬਜ਼ੀ ਬੜਾ ਕੰਮ ਚੱਲਿਆ ਹੋਣਾ ਸਬਜ਼ੀ ਵਾਲੀ ਦਾ। ਅਸੀਂ ਵੀ ਖੋਲ੍ਹ ਲੈਂਦੇ ਤੇ ਬੜਾ।
ਇਹਨੂੰ ਕਿਸੇ ਨੂੰ ਪੁੱਛ ਕੇ ਨਾ ਬਰਾਬਰ ਤੇ ਰੇਹੜੀ
ਦੂਜਾ ਜਿਹੜਾ ਲਾਗੇ ਉਹ ਵਿਹਲਾ ਬੈਠਾ ਰਹਿੰਦਾ।
ਉਹ ਵਿਹਲੇ ਫਿਰ ਵੀ।
ਕਰਮਾਂ ਦੀ ਗੱਲ ਹੈ, ਕਿਸਮਤ ਦੀ।
ਨਹੀਂ, ਉਹਦਾ ਜਦੋਂ ਇਹ ਨਾ ਹਿਸਾਬ ਬਹੁਤ ਲਾਉਂਦੀ ਹੈ ਵਿਚਾਰੀ, ਇਹ ਤੇ ਮਹਿੰਗੀ ਨਹੀਂ ਲਾਉਂਦੀ ਸਬਜ਼ੀ।
ਯਾਰ, ਜਨਾਨੀ ਹੋ ਕੇ ਮਿਹਨਤ ਕਰਨ ਡਈ ਦੱਸ।
ਇੱਕ ਇਹਦੀ ਬੋਲੀ ਬੜੀ ਮਿੱਠੀ ਆ। ਤੇ ਆਪਾਂ ਰਗੜ
ਲਓ ਜੀ, ਗਾਜਰਾਂ ਸਾਡੀਆਂ ਰਗੜੀਆਂ ਗਈਆਂ ਵਾ। ਗਾਜਰਾਂ ਨੂੰ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਰਗੜਿਆ ਵਾ। ਹੁਣ ਇਹਦਾ ਪਾਣੀ ਵੀ ਕੱਢਣਾ?
ਨਾ ਨਾ, ਪਾਣੀ ਨਹੀਂ, ਪਾਣੀ ਇਸ ਤਰ੍ਹਾਂ ਹੀ ਸੁਕਾਉਣਾ। ਹੁਣ ਆਪਾਂ ਚੁੱਲ੍ਹਾ ਬਾਲਦੇ ਆਂ ਤੇ ਫਿਰ ਤੁਹਾਨੂੰ ਵਿਖਾਲਦੇ ਆਂ ਵੀ ਕੀ ਕਰਨਾ।
ਬੜੀ ਮਿਹਨਤ ਲੱਗਦੀ ਗਜਰੇਲਾ ਬਣਾਉਣ ਤੇ, ਹਨਾ? ਚੁੱਲ੍ਹੇ ਤੇ ਵਧੀਆ ਬਣਦਾ ਵਾ। ਚੁੱਲ੍ਹੇ ਤੇ ਵਧੀਆ ਬਣਦਾ।
ਨਾ ਰੋਡ ਕਿੱਦਾਂ ਰੱਖੇ।
ਫੁੱਲ ਫੁੱਲਾਂ ਨੂੰ ਮਾਰ ਵੀਡੀਓ। ਫੁੱਲਾਂ ਵੱਲ ਵੀ ਮਾਰ, ਸਾਰੇ ਮਾਰੀ ਆਵੇ ਇੱਧਰ।
ਹੁਣ ਤੇਰੇ ਕੋਲ ਫੁੱਲ ਨਵੇਂ ਲਏ ਕੱਲ ਉਦਣ, ਇਹਦੀ ਵੀ ਵੀਡੀਓ ਬਣਾ ਕੇ ਪਾਉਣੀ। ਮਿੱਟੀ ਲੈਂਦੀ ਆ ਆਹ ਉਦਣ ਤੋੜਾ ਭਰ ਕੇ ਹੁਣ ਮਿੱਟੀ ਲਿਆਂਦੀ ਆ, ਇੱਕ ਉਹ ਲਿਆਂਦੀ, ਇੱਕ ਰੇਟ ਦੇ ਵਿੱਚ ਲਾਉਣੇ ਆ। ਦੋ ਆਹ ਲਏ ਸੀ, ਇੱਕ ਉਹ ਫੁੱਲਾਂ ਵਾਲਾ, ਇੱਕ ਨੂੰ ਲਾਲ ਫੁੱਲ ਲੱਗਦੇ ਤੇ ਦੋ ਆ ਜਿਹੜੇ, ਇੱਕ ਆ ਉਹਨੂੰ ਚਿੱਟਾ ਫੁੱਲ ਲੱਗਦਾ, ਇੱਕ ਆ ਲਿਆ ਸੀ, ਇਹਨੂੰ ਲਾਲ ਫੁੱਲ ਲੱਗਦਾ। ਇਹਦੇ ਨਾਲ ਦਾ ਪਹਿਲਾਂ ਵੀ ਹੈਗਾ ਇੱਕ ਆ ਜਿਹੜਾ, ਇਹਨੂੰ ਫੁੱਲ ਦੂਸਰੇ ਲੱਗਦੇ ਗੁਲਾਬੀ ਗੁਲਾਬੀ ਜਿਹੇ।
ਲਓ ਜੀ, ਕੜਾਹੀ ਨੂੰ ਆਪਾਂ ਲਾ ਲਈ ਆ ਮਿੱਟੀ ਤੇ ਥੱਲੋਂ ਕਾਲੀ ਨਾ ਹੋਵੇ। ਚੁੱਲ੍ਹਾ ਸਾਡਾ ਗਿਆ ਟੁੱਟ ਤੇ ਹੁਣ ਥੋੜਾ ਜਿਹਾ ਨਾ ਕੰਮ ਔਖਾ ਹੋ ਗਿਆ। ਇਹ ਥੱਲੇ ਕੁਛ ਰੱਖੀ ਹੈ। ਹੈਂ।
ਪਿੰਡਾਂ 'ਚ ਜਨਾਨੀਆਂ ਚੁੱਲ੍ਹਾ ਬਣਾਉਂਦੀਆਂ ਹੁੰਦੀਆਂ ਨੇ।
ਨਹੀਂ ਹੈਗੀ।
ਇੱਟ ਨਹੀਂ ਤੁਹਾਨੂੰ ਨਾ, ਉਹ ਫੱਟੀ ਰੱਖੋ। ਨਹੀਂ ਨਹੀਂ, ਆਹ ਜਿਹੜੀ ਬਾਲਣ ਚੁੱਕੋ ਦੋ ਹੁਣ। ਚੱਲ ਲਾ ਹੁਣ।
ਇਹਦੀ ਅੱਗ ਆਪਾਂ ਬਾਲਦੇ ਹਾਂ। ਹੁਣ ਆਪਾਂ ਅੱਗ ਬਲ ਗਈ ਹੈ। ਹੁਣ
ਰੱਖ ਦੋ।
ਕੜਾਹੀ ਉੱਤੇ ਰੱਖਦੇ ਹਾਂ।
ਨਹੀਂ, ਸਮੱਗਰੀ ਬਾਅਦ ਚ ਪਾਉਣੀ ਆ।
ਹੋਰ।
ਕਾਜੂ ਬਦਾਮ।
ਹਾਂ, ਉਹ ਬਾਅਦ 'ਚ ਪਾਉਣੇ। ਪਹਿਲਾਂ ਥੋੜਾ ਜਿਹਾ ਬਣ ਜਾਏਗਾ ਨਾ। ਹੁਣ ਲਓ ਜੀ।
ਥੋੜਾ ਘਿਓ ਪਾਉਣਾ ਪਹਿਲਾਂ।
ਆਪਾਂ ਇੰਨੀਆਂ ਗਾਜਰਾਂ ਲਈਆਂ ਵਾ, 1.5 ਕਿਲੋ ਗਾਜਰਾਂ ਹੈਗੀਆਂ, ਡੇਢ ਤੋਂ ਜ਼ਿਆਦਾ ਹੀ ਹੋਣੀਆਂ ਨਾ। 1.5 ਕਿਲੋ ਗਾਜਰਾਂ ਸੀ ਤੇ ਗਾਜਰਾਂ ਬਹੁਤ ਵਧੀਆ ਸੀਗੀਆਂ, ਲਾਲ ਗਾਜਰਾਂ। ਗਜਰੇਲੇ ਵਾਲੀਆਂ ਗਾਜਰਾਂ ਹਮੇਸ਼ਾ ਵੇਖ ਕੇ ਲੈਣੀਆਂ ਚਾਹੀਦੀਆਂ ਵਾ ਕਿ ਜਿਹਦੇ ਵਿੱਚ ਕਿੱਲ ਨਾ ਹੋਵੇ। ਜਿਹੜੇ ਪੀਲਾ ਪੀਲਾ ਕਿੱਲ ਜਿਹਾ ਨਿਕਲਦਾ, ਉਹ ਗਜਰੇਲਾ ਜਿਹੜਾ ਵਧੀਆ ਨਹੀਂ ਬਣਦਾ। ਤੇ ਇਸ ਤਰ੍ਹਾਂ ਦਾ ਆਹ ਆਪਾਂ ਦੁੱਧ ਲਿਆ ਵਾ, ਪਿੰਡੋਂ ਸਾਡਾ ਦੁੱਧ ਆਇਆ ਤੇ ਘਰ ਦਾ ਦੁੱਧ ਵਾ। ਇਹਦੇ 'ਚ ਮਾਸਾ ਵੀ ਪਾਣੀ ਨਹੀਂ ਆਪਾਂ ਪਾਇਆ, ਫੁੱਲ ਕਰੀਮ ਆ ਦੁੱਧ।
ਮੱਝ ਦਾ ਦੁੱਧ ਹੈ।
ਹਾਂ, ਮੱਝ ਦਾ 2 ਕਿਲੋ ਦੁੱਧ ਵਾ ਸਾਡਾ। ਇਹਦੇ ਵਿੱਚ ਆਪਾਂ ਬਣਾਵਾਂਗੇ। ਤੇ ਜਿਹੜੇ ਗਜਰੇਲਾ ਵਾ, ਉਹ ਸਾਡੇ ਤਰੀਕੇ ਨਾਲ ਆਪਾਂ ਇਸ ਤਰੀਕੇ ਨਾਲ ਬਣਾਉਂਦੇ ਆ, ਉਹ ਤੁਹਾਨੂੰ ਦੱਸਦੇ ਆ ਕਿ ਇਹਦੇ ਵਿੱਚ ਆਪਾਂ, ਕੜਾਹੀ ਸਾਡੀ ਸੁੱਕ ਗਈ ਆ, ਆਪਾਂ 2 ਚਮਚੇ ਘਿਓ ਦੇ ਪਾਉਣੇ ਆ।
2 ਕੁ ਚਮਚੇ ਘਿਓ ਦੇ ਪਾਉਣੇ ਬਸ। ਇਹ ਆ ਦੇਸੀ ਘਿਓ ਘਰ ਦਾ ਬਣਾਇਆ।
ਕਿਉਂਕਿ ਦੁੱਧ ਜਿਹਦੇ ਕੋਲੋਂ ਲਵਾਇਆ ਨਾ ਡੇਅਰੀ ਤੋਂ, ਦੁੱਧ ਬਹੁਤ ਵਧੀਆ ਹੁੰਦਾ, ਮਲਾਈ ਬੜੀ ਲੱਥਦੀ ਉੱਤੋਂ।
ਅੱਜ ਸਾਡਾ ਪਿੰਡ ਗਏ ਆ ਭੂਆ ਇਹਦੇ ਕੋਲ। ਭੂਆ ਕੋਲ ਗਏ ਸੀ ਤੇ ਉਹਨੇ ਸਾਗ ਵੀ ਡਿੱਗੀ ਭਰ ਦਿੱਤੀ। ਚੌਲ ਘਰ ਦੇ, 15-20 ਕਿੱਲੋ ਚੌਲ ਹੋਣੇ ਆ।
ਚੌਲ ਹੀ 15 ਕਿੱਲੋ, ਜ਼ਿਆਦਾ ਹੀ ਹੋਣੇ 15-20 ਕਿੱਲੋ, 20 ਕਿੱਲੋ ਹੋਣੇ ਘੱਟੋ ਘੱਟ। ਤੇ 5 ਕਿੱਲੋ ਦੁੱਧ ਸੀ।
ਦੁੱਧ ਹੀ 5।
ਭੂਆ ਸਾਡੀ ਬੜੀ ਚੰਗੀ ਆ।
ਤੇ ਆਪਾਂ ਕਿਹਾ ਕਿ ਚਲੋ ਗਜਰੇਲਾ ਬਣਾ ਦਿੰਦੇ ਆ।
ਉਦਣ ਵੀ ਭੂਆ ਘਰੇ ਆਈ ਸੀ ਤੇ ਦੁੱਧ ਲੈ ਕੇ ਆਈ 5 ਕਿੱਲੋ। ਭੂਆ ਸਾਡੀਆਂ ਦੋਵੇਂ ਬੜੀਆਂ ਚੰਗੀਆਂ, ਦੂਜੀ ਭੂਆ ਵੀ ਸਾਡੀ ਬੜੀ ਚੰਗੀ ਜੰਡਿਆਲੇ ਵਾਲੀ।
ਇਹ ਨਹੀਂ ਆਪਾਂ ਕਹਿੰਦੇ ਕਿ ਦਿੰਦੇ ਆ ਤਾਂ ਚੰਗੀਆਂ ਵਾ, ਵੈਸੇ ਬਹੁਤ ਚੰਗੀਆਂ ਵਾ। ਤੇ ਹੁਣ ਆਪਾਂ ਗਾਜਰਾਂ ਜਿਹੜੀਆਂ
ਗੁੱਸਾ ਨਹੀਂ ਕਰਦੇ।
ਆਪ ਦੱਸ। ਹੁਣ ਆਪਾਂ ਗਾਜਰਾਂ ਲੱਗੇ ਪਾਉਣ ਵਿੱਚ। ਗਾਜਰਾਂ ਘਿਓ ਇਸ ਕਰਕੇ ਪਾਈਦਾ ਵਾ ਕਿ ਗਾਜਰਾਂ ਜਿਹੜੀਆਂ ਵਾ ਉਹ ਥੱਲੇ ਨਾ ਲੱਗਣ ਕੜਾਹੀ ਦੇ। ਤੇ ਇਹਦਾ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਗਾਜਰਾਂ ਸਾਰੀਆਂ ਚ। ਕੜਾਹੀ ਵੱਡੀ ਲਿਆਵਾਂਗੇ ਆਪਾਂ ਦੀਪਕ, ਹਨਾ? ਤੇ ਪੈ ਹੀ ਜਾਣੀਆਂ ਵੈਸੇ ਤੇ। ਜ਼ਿਆਦਾ ਹੋਣਾ ਟਾਈਮ ਲੱਗ ਚੱਲੂਗਾ।
ਮੈਂ ਮਾਰਾਂ?
ਨਹੀਂ ਨਹੀਂ, ਤੂੰ ਤਾਂ ਡੋਲ੍ਹ ਹੀ ਦੇਣਾ, ਤੂੰ ਮਾਰਨ ਲੱਗੇ।
ਥੱਲੇ ਨਾ ਲੱਗ ਜੇ।
ਨਹੀਂ ਨਹੀਂ, ਥੱਲੇ ਨਹੀਂ ਲੱਗਣੀਆਂ, ਪਾਣੀ ਹੁੰਦਾ ਨਾ ਗਾਜਰਾਂ 'ਚ।
ਸੇਕਾ ਬੜਾ। ਲੱਕੜਾਂ ਲਾਈ ਜਾਵਾਂ ਨਾਲ ਨਾਲ?
ਨਾ ਨਾ, ਬੜੀ ਹੈ। ਜਦੋਂ ਰਿੰਨਾਂਗੇ ਦੁੱਧ ਨੂੰ ਫੇਰ। ਲਓ ਜੀ, ਗਾਜਰਾਂ ਸਾਡੀਆਂ ਪੈ ਗਈਆਂ ਵਿੱਚ।
ਮੰਮੀ, ਘਿਓ ਕਿਉਂ ਪਾ ਦਿੰਦੇ, ਥੱਲੇ ਨਾ ਲੱਗੇ ਤਾਂ ਕਰਕੇ?
ਘਿਓ ਦੇ ਨਾਲ ਇਹ ਕਿ ਇੱਕ ਤੇ ਵਧੀਆ ਬਣਦਾ ਵਾ, ਘਿਓ ਦੀ ਸਮੈਲ ਬੜੀ ਵਧੀਆ ਆਉਂਦੀ ਵਿੱਚ, ਦੇਸੀ ਘਿਓ ਦੀ। ਤੇ ਇਹਦਾ ਕਰਕੇ ਇੱਕ ਕੜਾਹੀ ਦੇ ਨਾਲ ਨਹੀਂ ਲੱਗਦੀਆਂ ਗਾਜਰਾਂ। ਥੋੜ੍ਹਾ ਜਿਹਾ ਜਿਸ ਤਰ੍ਹਾਂ ਆਪਾਂ ਤੜਕੇ 'ਚ ਤੇਲ ਨਹੀਂ ਪਾਈਦਾ, ਇਹੋ ਹਿਸਾਬ ਹੁੰਦਾ।
ਦੁੱਧ ਬਾਅਦ ਚ ਪਾਈਦਾ?
ਹਾਂ, ਦੁੱਧ ਬਾਅਦ ਚ ਪਾਉਣਾ। ਤੇ ਵੈਸੇ ਮੈਂ ਜਿਸ ਤਰ੍ਹਾਂ ਗਜਰੇਲਾ ਬਣਾਉਂਦੀ ਆ ਨਾ, ਤੇ ਤੁਹਾਨੂੰ ਦੱਸਦੀ ਆ। ਤੇ ਆਪਾਂ ਹੁਣ ਥੋੜ੍ਹਾ ਜਿਹਾ ਢੱਕ ਦਿੰਦੇ ਆ। ਜਿਸ ਤਰ੍ਹਾਂ ਆਪਾਂ ਗਜਰੇਲਾ ਬਣਾਉਂਦੇ ਆ, ਇਹ ਤਰੀਕਾ ਤੁਹਾਨੂੰ ਦੱਸਦੇ ਆ, ਕਿਉਂਕਿ ਦੁੱਧ ਨੇ ਕੜ੍ਹ ਕੜ੍ਹ ਕੇ ਖੋਆ ਬਣ ਜਾਣਾ ਹੁੰਦਾ ਵਾ।
ਇਹ ਵੱਖਰਾ ਸਟਾਈਲ ਹੈ।
ਹੈਨਾ? ਤੇ ਦੁੱਧ ਨੂੰ ਨਾ ਤੇ ਆਪਾਂ ਉਬਾਲਦੇ ਆ। ਆਹ ਜਿਸ ਤਰ੍ਹਾਂ ਹੁਣ ਗਾਜਰਾਂ ਪਾ ਦਿੱਤੀਆਂ ਵਾ, ਇਹਦੇ ਨਾਲ ਹੀ ਆਪਾਂ ਦੁੱਧ ਪਾ ਦੇਣਾ।
ਇਹਦੇ ਵਿੱਚ ਆਪਾਂ ਥੋੜਾ ਜਿਹਾ ਵੀ ਪਾਣੀ ਨਹੀਂ ਪਾਇਆ ਆਪਾਂ ਦੁੱਧ ਦੇ ਵਿੱਚ। ਇਹ ਰਿੱਝ ਰਿੱਝ ਕੇ ਇਸੇ ਤਰ੍ਹਾਂ ਖੋਆ ਬਣੂਗਾ। ਤੇ ਦੁੱਧ ਵੇਖੋ, ਘਰ ਦਾ ਦੁੱਧ ਕਿਸ ਤਰ੍ਹਾਂ ਨਾਲ ਲੱਗਾ ਹੈ ਨਾ।
ਥੋੜਾ ਜਿਹਾ ਰੱਖ ਲਓ।
ਦੁੱਧ ਥੱਲੇ ਪਿਆ ਵਾ।
ਬਿੱਲੋ ਵਾਸਤੇ।
ਥੱਲੇ ਹੈ ਨਹੀਂ, ਥੱਲੇ ਡੂੰਘੇ ਛੱਡ ਕੇ ਨਹੀਂ ਆਇਆ।
ਚੱਲ ਆਹ ਰੱਖ ਲਿਆ, ਵਿੱਚ ਘੋਲ ਕੇ ਪਾ ਲਾ ਪਾਣੀ ਜਿਹਾ।
ਤਾਂ ਗਾਜਰਾਂ ਦਾ ਰੰਗ ਵੇਖੋ, ਅਜੇ ਕਿ ਦੁੱਧ ਪਾਇਆ ਹੀ ਆ। ਜੇ ਆਪਾਂ ਪਤਲਾ ਦੁੱਧ ਦਾ ਬਣਾਵਾਂਗੇ ਤਾਂ ਵੀ ਬੱਚਿਆਂ ਨੇ ਖਾਣਾ ਗਜਰੇਲਾ, ਤੇ ਉਹਨਾਂ ਦੇ ਢਿੱਡ 'ਚ ਕਿਸੇ ਨਾ ਕਿਸੇ ਤਰ੍ਹਾਂ ਜਾਵੇ। ਅੱਜ ਕੱਲ੍ਹ ਬੱਚੇ ਸਬਜ਼ੀ ਜਿਹੜੀ ਉਹ ਖੁਸ਼ ਹੋ ਕੇ ਨਹੀਂ ਖਾਂਦੇ ਤੇ ਗਜਰੇਲਾ ਜਿਹੜਾ ਖੁਸ਼ ਹੋ ਕੇ ਖਾ ਲੈਂਦੇ ਆ। ਤੇ ਇਹ ਵੀ ਸਰਦੀਆਂ 'ਚ ਹੀ ਬਣਦਾ ਵਾ। ਸਰਦੀਆਂ 'ਚ ਗਾਜਰਾਂ ਹੁੰਦੀਆਂ ਵਾ ਤੇ ਸਰਦੀਆਂ 'ਚ ਹੀ ਗਜਰੇਲਾ ਬਣਦਾ ਵਾ। ਜਿਹੜਾ ਆਪਾਂ ਘਰ ਗਜਰੇਲਾ ਬਣਾਉਂਦੇ ਆ ਨਾ, ਉਹ ਕੜ ਕੜ ਕੇ ਬਣਦਾ।
ਇਹ ਖੋਇਆ ਬਣ ਜਾਣਾ ਨਾ।
ਤੇ ਮਤਲਬ ਗਾਜਰਾਂ ਵੀ ਕੱਚੀਆਂ ਨਹੀਂ ਰਹਿੰਦੀਆਂ।
ਦੁੱਧ ਕੱਢ
ਤੇ ਆਪਾਂ ਬਣਾਉਂਦੇ ਆ ਇਸ ਤਰੀਕੇ ਨਾਲ। ਤੇ ਹੁਣ ਆਪਣਾ ਰਿੱਝਦਾ ਵਾ ਤੇ ਥੋੜਾ ਥੋੜਾ ਬਣਦਾ ਵਾ ਤੇ ਫੇਰ ਤੁਹਾਨੂੰ ਵਿਖਾਲਦੇ ਆ।
ਲੱਕੜਾਂ ਕਰ ਦਾਂਗਾ।
ਹਾਂ, ਦੁੱਧ ਥੋੜਾ ਜਿਹਾ ਹੋਰ ਪਾ ਦਈਏ।
ਨਹੀਂ, ਬੜਾ ਵਾ।
ਹੈਂ?
ਬਹੁਤ ਆ, ਪਾਣੀ ਮਾਸਾ ਵੀ ਨਹੀਂ ਪਾਇਆ ਦੁੱਧ 'ਚ। ਸੰਘਣਾ ਪਤਾ ਕਿੰਨਾ ਦੁੱਧ। ਵੇਖ ਲਓ, ਪਾ ਦਿੰਦੇ ਜੇ ਕਹਿੰਦੇ। ਲਿਆਵਾਂ ਗਲਾਸ, ਲਿਆਵਾਂ ਇੱਕ?
ਇਹਦੇ ਵਿੱਚ ਥੋੜਾ ਜਿਹਾ ਉਹ ਹੈਗਾ ਨਾ ਡੂੰਘੇ। ਹੈਂ?
ਹੂੰ।
ਹੈਗਾ?
ਹੂੰ।
ਲੈ ਆ, ਬਾਅਦ ਚ ਪਾ ਦਾਂਗੇ ਨਾ ਥੋੜਾ ਜਿਹਾ। ਥੋੜਾ ਜਿਹਾ ਰਿੱਝ ਜਾਵੇ। ਲਓ ਜੀ, ਥੋੜਾ ਜਿਹਾ ਹੋਰ ਪਾ ਦਿੰਦੇ ਹਾਂ।
ਹੋਰ ਕੋਈ ਮੈਂ ਪਤਾ ਕੀਤਾ ਸੀ ਰਜਿਸਟਰੀ ਦਾ ਜਾਂਦਿਆਂ।
ਹਾਂ।
ਉਹ ਆਂਹਦਾ ਇਹ 15-20 ਦਿਨ ਲੱਗ ਜਾਂਦੇ ਹੁੰਦੇ।
15-20 ਦਿਨ ਕੇ 15 ਦਿਨ ਤਾਂ ਹੋ ਗਏ।
ਉਹੀ ਨਾ, ਆਂਹਦਾ ਕੋਈ ਨਹੀਂ, ਮੈਂ ਦੱਸ ਦਾਂਗਾ। ਲਓ ਜੀ, ਬਦਾਮ, ਖੰਡ ਤੇ ਲਾਚੀਆਂ, ਇਹ ਵਿੱਚ ਪੈਣੀ ਸਮੱਗਰੀ।
ਪਾਉਣੀ ਆ ਥੋੜੀ ਜਿਹੀ। ਕਿੰਨੀ ਕੁ ਪਾਈ?
ਥੋੜੀ ਜਿਹੀ ਸੌਗੀ।
ਬੜੀ?
ਹੋਰ ਪਾ ਲਓ, ਇੰਨਾ ਗਜਰੇਲਾ ਤਾਂ ਇੰਨੀ ਕੁ ਪਾਉਣੀ, ਹੋਰ ਪਾਓ।
ਹੋਰ?
ਆਹੋ, ਬਦਾਮ ਵੀ ਥੋੜੇ ਜਿਹੇ ਹੋਰ ਪਾਓ। ਇੰਨੇ ਗਜਰੇਲੇ ਜਿੰਨੇ ਹੀ ਥੋੜੇ ਸਬੂਤੇ ਪਾ ਦੀ ਵਿੱਚ।
ਨਹੀਂ, ਘੱਟ।
ਹਾਂ, ਬੜੇ ਆ, ਮੁੜ ਕੇ ਮੂੰਹ ਚ ਆਉਂਦੇ ਆ।
ਸੌਰੀ, ਅਸੀਂ ਨਾ ਵੀਡੀਓ ਬਣਾਈ ਸੀ ਉਹਦੀ ਉੱਤੇ ਗਜਰੇਲੇ ਦੀ, ਜਦੋਂ ਅੱਧਾ ਰਿੱਝ ਗਿਆ ਸੀ, ਘੰਟਾ ਕੁ ਹੋ ਗਿਆ ਸੀ, ਤੇ ਅਸੀਂ ਬਾਅਦ ਚ ਵੀਡੀਓ ਬਣਾਈ ਤੇ ਮੈਨੂੰ ਮਾਈਕ ਚਾਲੂ ਕਰਨ ਦਾ ਚੇਤਾ ਭੁੱਲ ਗਿਆ। ਤੇ ਉਹ ਵੀਡੀਓ ਹੁਣ ਵਿੱਚ ਓਨਾ ਕੁ ਟੋਟਾ ਨਹੀਂ ਪੈਣਾ।
ਪਾ ਦਾਂਗੇ ਤੇ ਫਿਰ ਕੀ।
ਆਹੋ, ਹੁਣ ਜਦੋਂ ਤੁਹਾਨੂੰ ਆਹ ਬਦਾਮ ਵਿੱਚ ਪਾਵਾਂਗੇ, ਉਦੋਂ ਤੁਹਾਨੂੰ ਵਿਖਾ ਦਿੰਦੇ ਹਾਂ।
ਤੇ ਇਹਨੂੰ ਕੁੱਟਣਾ ਵਾ ਨਾ, ਹਨਾ? ਇਹ ਲਾਚੀਆਂ ਵਾਲੀ ਆ ਕੁੰਡੀ, ਹੈਂ?
ਆਹੋ, ਇਹ ਚ ਅਦਰਕ ਪਾਇਆ ਸੀ ਥੋੜਾ ਜਿਹਾ, ਕੁਛ ਨਹੀਂ ਹੁੰਦਾ।
ਧੋ ਦਈਏ?
ਧੋ ਦੋ।
ਦੁੱਧ ਨਾ ਖਰਾਬ ਹੋ ਜਾਏ।
ਕੁੱਟਣਾ ਗੱਲ ਹੀ ਹੈ।
ਆਹ ਲਾਚੀ ਕੁੱਟ ਕੇ ਪਾਈ ਦੀ। ਲਓ ਜੀ, ਆਪਾਂ ਲਾਚੀ ਨੂੰ ਜਿਹੜਾ ਥੋੜਾ ਜਿਹਾ ਕੁੰਡੀ ਜਿਹੀ ਕੁੱਟ ਲੈਂਦੇ ਆ।
ਚੱਲ ਬੜਾ।
ਤੇ ਇਹਨੂੰ ਆਪਾਂ
ਖੰਡ 'ਚ ਸੁੱਟ ਦੇ।
ਖੰਡ 'ਚ?
ਇੱਕੋ ਸੁੱਟ ਦਾਂ ਸਭ ਕੁਝ।
ਲਓ ਜੀ।
ਬਦਾਮ ਵੀ ਕੁੱਟ ਲਓ। ਬਦਾਮ ਵੀ ਕੁੱਟ ਕੇ ਪਾ ਦੋ, ਕੁਛ ਨਹੀਂ ਹੁੰਦਾ। ਇਹ ਕੱਟ ਕੇ ਪਾਉਣੇ?
ਕੱਟ ਕੇ ਪਾਈ ਦੇ ਆ। ਚਲ ਕੁੱਟ ਹੀ ਲਈਏ।
ਹਾਂ, ਕੁੱਟ ਕੇ ਪਾ।
ਆਹ ਦੋ ਕੁ ਰਹਿਣ ਦਾ ਫਿਰ ਤੇ।
ਨਹੀਂ ਨਹੀਂ, ਬਾਅਦ ਕੁੱਟ ਦੋ ਪਾਉਣਾ।
ਉੱਤੇ ਨਹੀਂ ਲਾਉਣਾ?
ਉਹ ਕੋਈ ਨਹੀਂ, ਵੱਖਰੇ ਲਾ ਦਾਂ ਕੱਟ ਕੇ। ਉੱਤੇ ਡਿਜ਼ਾਈਨ ਸ਼ੋ ਬਣਾਉਣਾ ਨਾ।
ਨਹੀਂ ਕੁੱਟੇ ਜਾਣੇ।
ਲਓ ਜੀ, ਬਦਾਮ ਕੱਟ ਲਏ ਤਾਂ ਹੀ। ਕੁੱਟਣ ਲੱਗੇ ਆ ਪਰ ਕੁੱਟੇ ਨਹੀਂ ਗਏ। ਫਿਰ ਅਸੀਂ ਕੱਟ ਕੇ, ਝੂਰ ਭੂਰ ਜਿਹਾ ਹੋਈ ਜਾਣ ਡਿਆ ਸੀ, ਕੱਟਣੇ ਪਏ। ਲਓ ਜੀ, ਸਮੱਗਰੀ ਹੋ ਗਈ ਤਿਆਰ। ਹੁਣ ਇਹਨੂੰ ਉੱਤੇ ਖੜਦੇ ਆ, ਜਦੋਂ ਪਾਵਾਂਗੇ ਉਦੋਂ ਤੁਹਾਨੂੰ ਵਿਖਾਉਂਦੇ ਆ। ਲਓ ਜੀ।
ਅੱਗ ਤੇ।
ਆਹ ਇੱਕ ਡਾਹ ਦੇਣਾ।
ਜਦੋਂ ਬੁੱਝ ਗਈ ਨਾ ਫਿਰ, ਚੱਲ ਬਸ ਬੜੀ।
ਆਹ ਵੀ ਇੱਕ ਡਾਹ ਦੋ, ਕੋਲੇ ਬਣਦੇ ਰਹਿਣਗੇ।
ਕੋਲਿਆਂ ਨੂੰ ਕੀ ਕਰਨਾ ਆਪਾਂ? ਇੰਨੀ ਅੱਗ ਤੇ ਨਹੀਂ ਨਾ, ਮੱਠੀ ਮੱਠੀ ਅੱਗ ਤੇ ਬਣਾਉਣੀ ਹੁਣ, ਸਮਝਿਆ ਕਰ।
ਲਓ ਜੀ, ਹੁਣ ਚੈੱਕ ਕਰਦੇ ਆ।
ਉਹ ਕੋਲਾ ਤੇ ਬਣਾਉਂਦਾ ਹੀ ਨਹੀਂ। ਆਹ ਉੱਪਰ ਪਿਆ ਥੋੜਾ।
ਕਿੰਨਾ ਕੁ ਬਣਿਆ? ਫਿਰ ਬੜਾ ਟਾਈਮ ਲੱਗਦਾ ਇਹਨੂੰ। ਹਜੇ ਥੋੜਾ ਜਿਹਾ ਸੁੱਕਿਆ ਪਾਣੀ।
ਰਿੱਝ ਰਿੱਝ ਕੇ ਬਣਨਾ। ਪਾਣੀ ਨਹੀਂ ਹੈ, ਦੁੱਧ ਵਾ।
ਦੁੱਧ ਆ।
ਨਾ, ਅੱਧੇ ਤੋਂ ਜ਼ਿਆਦਾ ਸੁੱਕ ਗਿਆ ਵਾ। ਲਓ ਜੀ, ਸਾਡਾ ਗਜਰੇਲਾ ਜਿਹੜਾ ਵਾ ਬਹੁਤ ਵਧੀਆ ਬਣ ਡਿਆ ਵਾ। ਕੜ ਕੜ ਕੇ ਇੱਕ ਮਿੰਟ, ਇੱਕ ਤੇ ਕਰ।
ਪਾ ਦਿਓ ਸਮੱਗਰੀ। ਤੁਸੀਂ ਨਹੀਂ ਚਾਹ ਪੀਣੀ?
ਨਾ, ਜੋ ਪੀ ਲਾਂਗੇ ਬਾਅਦ ਚ, ਜਦੋਂ ਬਣਾਵਾਂਗੇ ਤਾਂ ਪੀ ਲਾਂਗੇ ਥੋੜ੍ਹੀ ਜਿਹੀ। ਤੇ ਹੁਣ ਅੱਧਾ ਕੁ ਸਾਡਾ ਬਣ ਗਿਆ ਗਜਰੇਲਾ। ਤੇ ਹੁਣ ਆਪਾਂ ਇੰਜ ਕਰਦੇ ਹਾਂ ਵੀ ਆਹ ਵੇਖੋ, ਆਹ ਲਾਚੀਆਂ ਆਪਾਂ ਛਿੱਕੜਾਂ ਸਣੇ ਪਾ ਦੇਣੀਆਂ ਵਾ। 10-12 ਲਾਚੀਆਂ ਸੀ, ਇਹਨਾਂ ਨੂੰ ਆਪਾਂ ਕੁੱਟ ਲਿਆ ਥੋੜ੍ਹਾ ਜਿਹਾ। ਨਾਲ ਹੀ ਇੱਕ ਕੌਲੀ ਖੰਡ ਦੀ, ਇੱਕ ਵੀ ਨਹੀਂ ਆ ਪੂਰੀ, ਵੱਡੀ ਕੌਲੀ ਹੋਣੀ ਜੀ ਆ, ਕਿਉਂਕਿ ਗਾਜਰਾਂ ਤੇ ਪਹਿਲਾਂ ਹੀ ਮਿੱਠੀਆਂ ਹੁੰਦੀਆਂ ਵਾ। ਇਸ ਕਰਕੇ ਖੰਡ ਜਿਹੜੀ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਚਾਹੀਦੀ। ਲਾਚੀਆਂ ਵੀ ਪਾ ਤੀਆਂ ਤੇ ਲਾਚੀਆਂ ਪਾਉਣ ਨਾਲ ਇੱਕ ਤੇ ਗਜਰੇਲੇ ਵਿੱਚ ਸਮੈਲ ਬਹੁਤ ਵਧੀਆ ਆਉਂਦੀ ਆ। ਤੇ ਆਹ ਆਪਾਂ ਸੌਗੀ ਲਈ ਆ, ਆਹ ਆਪਾਂ ਬਦਾਮ ਦੀਆਂ ਗਿਰੀਆਂ ਲਈਆਂ ਵਾ। ਤੇ ਇਹਨਾਂ ਨੂੰ ਆਪਾਂ ਹੁਣ
ਪਾ ਦੋ ਜਰਾ।
ਵਿੱਚ ਪਾ ਦਾਂਗੇ ਤੇ ਨਾਲ ਹੀ ਆਪਾਂ ਰਿੱਝ ਜਾਣਗੀਆਂ ਇਹ। ਤੇ ਡਰਾਈ ਫਰੂਟ ਜਿਹੜਾ ਉਹ ਤੁਸੀਂ ਕੋਈ ਵੀ ਪਾ ਸਕਦੇ ਜੋ, ਕਾਜੂ ਪਾਓ, ਜੋ ਮਰਜ਼ੀ ਪਾਓ, ਇਹ ਆਪਣੀ ਮਰਜ਼ੀ ਆ।
ਉਹ ਥੱਲੇ ਭੌਂਕਣ ਡਿਆ ਵੀ ਮੈਂ ਆ ਗਿਆ। ਹਾਂ। ਚਲੋ, ਚਲੋ, ਚਲੋ। ਲਓ ਜੀ, ਬਦਾਮ, ਕਾਜੂ, ਪਿਸਤਾ। ਪਿਸਤਾ ਨਹੀਂ ਪਾਇਆ।
ਸੌਗੀ ਪਾਈ ਹੈ।
ਕਿੰਨਾ ਟਾਈਮ ਲੱਗੂ ਇਹਨੂੰ ਹਜੇ ਹੋਰ?
ਜਿਹੜਾ ਆਪਾਂ ਘਰ 'ਚ ਗਜਰੇਲਾ ਬਣਾਉਂਦੇ ਆ ਨਾ, ਆਵਾਜ਼ ਆਉਂਦੀ ਮੇਰੀ? ਜਿਹੜਾ ਘਰ 'ਚ ਗਜਰੇਲਾ ਆਪਾਂ ਬਣਾਉਂਦੇ ਆ ਨਾ, ਉਹ ਬਹੁਤ ਵਧੀਆ ਗੱਲ ਵਾ, ਕਿਉਂਕਿ ਸ਼ੁੱਧ ਬਣਦਾ ਵਾ। ਤੇ ਇੱਕ ਦੂਜਾ ਇਹ ਕਿ ਆਪਣੇ ਹੱਥੀਂ ਬਣਦਾ ਵਾ ਤੇ ਵਧੀਆ ਬਣਦਾ ਵਾ, ਤੇ ਬੱਚਿਆਂ ਨੂੰ ਜਿਹੜਾ ਖਵਾਲ ਕੇ ਵੀ ਆਪਾਂ ਨੂੰ ਮਜ਼ਾ ਆਊਗਾ ਤੇ ਟੇਸਟੀ ਬਣੂਗਾ ਦੁੱਧ ਵਿੱਚ ਕੜ੍ਹ ਕੜ੍ਹ ਕੇ। ਜਿਹੜਾ ਕੱਚਾ ਜਿਹਾ ਗਜਰੇਲਾ ਰਹਿ ਜਾਣਾ, ਉਹ ਵਧੀਆ ਨਹੀਂ ਲੱਗਦਾ। ਉੱਤੇ ਆਪਾਂ ਭਾਵੇਂ ਜਿੰਨੇ ਮਰਜ਼ੀ ਲਾ ਲਈਏ ਡਰਾਈ ਫਰੂਟ, ਪਰ ਇਹ ਹੈ ਕਿ ਹੁਣ ਆਪਾਂ ਚੀਨੀ ਵੀ ਪਾ ਤੀ ਆ, ਸੌਗੀ ਵੀ ਪਾ ਤੀ ਆ, ਬਦਾਮ ਦੀਆਂ ਗਿਰੀਆਂ ਵੀ ਪਾ ਤੀਆਂ ਤੇ ਲਾਚੀਆਂ ਵੀ ਪਾ ਤੀਆਂ ਹਰੀਆਂ। ਲਾਚੀਆਂ ਦੇ ਨਾਲ ਬਹੁਤ ਵਧੀਆ ਗਜਰੇਲੇ ਵਿੱਚ ਸਮੈਲ ਆਉਂਦੀ ਆ। ਕਿੰਨੀ ਵਧੀਆ ਸਮੈਲ ਆਉਣ ਡਈ ਆ। ਹੁਣ ਆਪਾਂ ਕੜ੍ਹ ਕੜ੍ਹ ਕੇ ਘੱਟੋ ਘੱਟ 1 ਘੰਟਾ ਲੱਗੂਗਾ ਜੀ ਇਹਨੂੰ ਕੜ੍ਹਦਿਆਂ। ਮੱਠੀ ਮੱਠੀ ਅੱਗ ਤੇ ਆਪਾਂ ਬਣਾਉਣਾ ਵਾ। ਜਦੋਂ ਬਣਦਾ ਵਾ ਤੇ ਫੇਰ ਤੁਹਾਨੂੰ ਵਿਖਾਲਦੇ ਆ ਕਿ ਕਿਸ ਤਰ੍ਹਾਂ ਦਾ ਬਣਦਾ ਗਜਰੇਲਾ।
ਲਓ ਜੀ, ਗਜਰੇਲਾ ਹੋ ਗਿਆ ਤਿਆਰ, ਹੁਣ ਚੈੱਕ ਕਰਦੇ ਆਂ।
ਹੱਥ ਮੇਰੇ ਕਾਲੇ ਹੋ ਗਏ ਚੁੱਲ੍ਹੇ ਨੂੰ।
ਲਓ ਜੀ, ਕਰੋ ਚੈੱਕ।
ਵੇਖੋ ਜੀ, ਜਿਹੜਾ ਘਰ ਗਜਰੇਲਾ ਬਣਾਈਏ ਨਾ, ਉਹ ਦਾਣੇਦਾਰ ਬਹੁਤ ਵਧੀਆ ਬਣਦਾ ਵਾ। ਤੇ ਐਂ ਦੁੱਧ ਦੇ ਵਿੱਚ ਦਾਣੇਦਾਰ ਗਜਰੇਲਾ ਬਣਿਆ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ, ਦੁੱਧ ਬਿਲਕੁਲ ਨਜ਼ਰ ਨਹੀਂ ਆਉਂਦਾ ਵਿੱਚ, ਕੜ੍ਹ ਕੜ੍ਹ ਕੇ ਬਹੁਤ ਵਧੀਆ ਗਜਰੇਲਾ ਬਣ ਗਿਆ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਦੱਬ ਕੇ ਸਪੋਰਟ ਕਰੋ ਤੇ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਮਾਸਾ ਦੁੱਧ ਨਹੀਂ ਵਿੱਚ ਹੈਗਾ, ਸਾਰਾ ਕੜ੍ਹ ਕੜ੍ਹ ਕੇ ਐਂ ਗਜਰੇਲਾ ਬਣਿਆ। ਤੇ ਚੈੱਕ ਕਰ ਸਕਦੇ ਜੋ।
ਤੁਸੀਂ ਵੀ ਆਪਣੇ ਘਰ ਬੱਚਿਆਂ ਨੂੰ ਬਣਾ ਕੇ ਦਿਓ ਸਿਆਲ ਦੇ ਵਿੱਚ ਜਿਹੜਾ। ਵੈਸੇ ਤਾਂ ਸਰਦੀਆਂ ਹੁਣ ਚੱਲ ਗਈਆਂ ਵਾ, ਪਰ ਫਿਰ ਵੀ ਅੱਜ ਕੱਲ੍ਹ ਦੀਆਂ ਜਿਹੜੀਆਂ ਗਾਜਰਾਂ ਵਾ ਬਹੁਤ ਵਧੀਆ ਆਉਣ ਡਈਆਂ। ਲਓ ਜੀ, ਗਜਰੇਲਾ।
ਲਓ ਜੀ, ਕਰੋ ਚੈੱਕ, ਹੋ ਗਿਆ ਤਿਆਰ ਗਜਰੇਲਾ। ਬਹੁਤ ਵਧੀਆ ਬਣਿਆ, ਬਹੁਤ ਮਿਹਨਤ ਕੀਤੀ ਮੰਮੀ ਨੇ ਅੱਜ। ਮੰਮੀ, ਕਿੰਨਾ ਟਾਈਮ ਲੱਗ ਗਿਆ ਘੱਟੋ ਘੱਟ? 4 ਘੰਟੇ ਲੱਗ ਗਏ ਬਣਨ ਲੱਗਿਆਂ ਨੂੰ। ਕੜ੍ਹ ਕੜ੍ਹ ਕੇ ਬਣਿਆ ਵਾ, ਵਿੱਚੇ ਖੋਇਆ ਤਿਆਰ ਹੋ ਗਿਆ ਗਾਜਰਾਂ ਦੇ। ਅੱਧਾ ਕਿਲੋ ਬਣ ਗਿਆ ਹੋਣਾ, 1.5 ਕਿਲੋ ਗਾਜਰਾਂ ਸੀ, 1.5 ਕਿਲੋ ਗਾਜਰਾਂ ਚੋਂ ਅੱਧਾ ਕਿਲੋ, ਕਿਲੋ, ਹਾਂ, ਕਿਲੋ ਬਣਾ, 1.5 ਕਿਲੋ ਗਾਜਰ, 1.5 ਕਿਲੋ ਗਾਜਰਾਂ ਤੇ 2 ਕਿਲੋ ਦੁੱਧ ਨਾ, 2 ਕਿਲੋ ਦੁੱਧ ਸੀ, ਪਾਈਆ ਖੰਡ ਸੀ। ਫਿਰ ਗਾਜਰਾਂ ਪਹਿਲਾਂ ਮਿੱਠੀਆਂ ਹੁੰਦੀਆਂ ਵਾ।